ਸੁਖਵੀਰ ਸਿੰਘ ਬਾਦਲ ਆਪਣੇ ਪਾਰਟੀ ਦੇ ਜੋ ਝਗੜਾ ਹੋਣਾ ਦਾ ਚੱਲ ਰਿਹਾ ਹੈ ਪੂਰੀ ਜੀਪੀ ਅਤੇ ਨਾਗਪੁਰ ਨੂੰ ਖਸਾਉਂਗੇ। ਔਰ ਉਹਨਾਂ ਦੇ ਸਾਥੀ ਵੀ ਇਹੀ ਕੰਮ ਕਰਨ ਲੱਗੇ ਆ ਜਦੋਂ ਕਿ ਸਾਨੂੰ ਇਹ ਅਫਸੋਸ ਹੈ ਜੋ ਉਹਨਾਂ ਦੀ ਪਾਰਟੀ ਛਾਲ ਹੋ ਰਿਹਾ ਔਰ ਇਹ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਕਿੰਨੇ ਲਈ ਹੈ ਪ੍ਰਧਾਨ ਕਿਸੇ ਇੱਕ ਨੇ ਬਣਾਉਣਾ ਪਾਰਟੀ ਸਾਰਿਆਂ ਨੂੰ ਨਾਲ ਮਿਲਾ ਕੇ ਕੰਮ ਕਰਨਾ ਹੁੰਦਾ ਚੱਲਣੀ ਹੈ ਸਭ ਨੂੰ ਬਰਾਬਰ ਸਨਮਾਨ ਦੇਣਾ ਹੈ ਵੇ ਉਹ ਬੰਦੇ ਜਾ ਰਹੇ ਨੇ ਜਿਹੜੇ ਐਨੇ ਸੀਨੀਅਰ ਸਾਥੀ ਨੇ ਜਿਹੜੇ ਅੱਜ ਵੀ ਕਹਿੰਦੇ ਅਸੀਂ ਇਹ ਕਰ ਨਹੀਂ ਆ ਤੇ ਉਹਦਾ ਦੋਸ਼ ਦੂਸਰਿਆਂ ਤੇ ਮੜਨਾ ਮੈਂ ਸਮਝਦਾ ਜੇ ਵੀ ਉਹਨਾਂ ਦੀ ਸੋਚ ਤੋਂ ਸੁਧਾਰ ਨਹੀਂ ਹੋਇਆ ਇਹ ਉਹਨਾਂ ਦੀ ਆਪਣੀ ਸੋਚ ਦੀ ਵਜ੍ਹਾ ਕਰਕੇ ਆ ਉਹਨਾਂ ਨੂੰ ਜੇ ਸੁਧਾਰ ਕਰ ਲੈਣਾ ਚਾਹੀਦਾ ਇਹਦੇ ਵਿੱਚ ਪੰਜਾਬ ਦਾ ਵੀ ਹਿੱਤ ਆ ਔਰ ਅਕਾਲੀ ਦਲ ਜਿਹੜੀ ਇੰਨੀ ਸੰਘਰਸ਼ਾਂ ਚੋਂ ਨਿਕਲੀ ਹੋਈ ਆ ਤਿਆਗ ਤੇ ਪਰਸ਼ਾ ਨਾਲ ਬਣਿਆ ਹੋਇਆ ਅਕਾਲੀ ਦਲ ਉਹ ਉਹ ਉਹਨਾਂ ਦੀ ਤਿਆਗ ਤੇ ਪਰਸ਼ਾ ਦਾ ਮਜ਼ਾਕ ਉਡਾ ਰਿਹਾ ਜਿਨ੍ਹਾਂ ਲੋਕਾਂ ਨੇ ਇਹਨੂੰ ਇਦਾਂ ਮਰਬਾਨ ਕੀਤਾ ਔਰ ਇੱਥੋਂ ਤੱਕ ਲੈ ਕੇ ਆਇਆ ਇਸ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਜ਼ਿੰਮੇਵਾਰੀ ਹੈ ਜੋ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ ਰੋਗ ਸਾਡੇ ਤੇ ਲਾ ਰਹੇ ਆ ਕਿ ਬੀਜੇਪੀ ਕਰ ਰਹੀ ਹੈ ਬੇ ਨਾਗਪੁਰ ਤੋਂ ਇਹਨਾਂ ਨੂੰ ਸ਼ਹਿਰ ਆ ਕਿ ਤੋਂ ਸ਼ਹਿਰ ਨਹੀਂ ਹੈ 나 ਕੋਈ ਇਹ ਤੁਹਾਨੂੰ ਮੈਂ ਬਾਰ ਬਾਰ ਕਹਿਣਾ ਕਿ ਇਸ ਤਰ੍ਹਾਂ ਦੀ ਗਲਤੀ ਕਰਕੇ ਤੁਸੀਂ ਅਕਾਲੀ ਦਲ ਦਾ ਭੋਗ ਪਾ ਕੇ ਜਾਓਗੇ ਜਦੋਂ ਕੋਈ ਇੰਨੇ بڑے ਸੰਗਠਨ ਦਾ ਭੋਗ ਨਹੀਂ ਪਹਨਤਾ ਇਹ ਪੰਥ ਪੰਥ ਦੀ ਨੁਮਾਇੰਦਾ ਸਮਾਤਾ ਸਾਡੀ ਤਾਂ ਇਹ ਸੋਚ ਹੈ ਔਰ ਅਕਾਲੀ ਦਲ ਨੂੰ ਖੇਤਰੀ ਪਾਰਟੀ ਹੈ ਕੇਂਦਰ ਚ ਕੋਈ ਨੇਤਾ ਚਾਹੀਦਾ ਹੁੰਦਾ ਹੈ ਗਾਤਾ ਉਹ ਰਾਹੁਲ ਗਾਂਧੀ ਦਾ ਸਵੀਕਾਰ ਕਰਨ ਜਾਂ ਮੋਦੀ ਜੀ ਦਾ ਕਰ ਲੈਣ ਤੇ ਇੱਕ ਦਾ ਕਰਨਾ ਪੈਣਾ ਇਹ ਵੀ ਪਾਰਟੀਆਂ ਦੀ ਹਮੇਸ਼ਾ ਜਿਸ ਤਰ੍ਹਾਂ ਇੱਕ ਵਿਚਾਰਧਾਰਾ ਚਾਹੀਦੀ ਹੁੰਦੀ ਹੈ ਸੰਗਠਨ ਬਣਾਉਣ ਵਾਸਤੇ ਇੱਕ ਲੀਡਰ ਚਾਹੀਦਾ ਹੁੰਦਾ ਜਿਹਨੂੰ ਸਾਰੇ ਸਵੀਕਾਰ ਕਰਨ ਔਰ ਉਹਦੇ ਨਾਲ ਹੀ ਕਾਰਗਰਤਾ ਚਾਹੀਦੀ ਹੁੰਦਾ ਜਿਨ੍ਹਾਂ ਦਾ ਉਹ ਸੋਚ ਦੇ ਨਾਲ ਗਰਮਾਨ ਕੀਤਾ ਜਾਵੇ ਉਹ ਸੋਚ ਤੋਂ ਪ੍ਰੇਰਿਤ ਹੋਣ ਜਿਹੜੇ ਪੰਥਕ ਸੋਚ ਤੋਂ ਪ੍ਰੇਰਿਤ ਹੋਣ ਇਹ ਕਰਨਾ ਪੈਣਾ ਜੋ ਕਰ ਨਹੀਂ ਰਹੇ ਔਰ ਉਹਨਾਂ ਨੂੰ ਜੋ ਉਹਨਾਂ ਦੇ ਨਾਲ ਸਾਥੀ ਨਹੀਂ ਅੱਜ अकाली दल के नहीं है ये मैं अगली कह लग्या इस करके सरदार सुखबीर सिंह बादल को बड़ी सोच विचार तो बाद ये फैसला लेना चाहिए और साके खिलाफ़ बोलना चाहिए